ਉਹ ਝੀ ਝੀਲਾਂ ਕੋਲੇ ਬਾਹਲੀ ਵੱਡੀ ਬਿਲਡਿੰਗ ਆ।
ਬਠਿੰਡੇ ਉੱਚੀ ਬਿਲਡਿੰਗ ਜੀ ਆ, ਉਹ ਬਾਹਲੀ ਵੱਡੀ ਬਿਲਡਿੰਗ ਜੀ। ਹਾਂ ਹਾਂ
ਮਾਰਿਆ ਪੁੱਤਾ ਉੱਥੇ ਨਾ, ਮੈਂ ਅੱਜ ਟੈਲੀਵਿਜ਼ਨ ਵੇਖਿਆ, ਟਰੱਕ ਜਿੱਡਾ ਟੈਲੀਵਿਜ਼ਨ।
ਹਾਂ, ਉਹ ਤੇਰਾ ਭਲਾ ਹੋਇਆ ਏਡਾ ਕਿਸੇ ਹਿਸਾਬ ਨਾਲ ਹੋਇਆ।
ਹਾਂ ਰਾਮਿਆ,
ਆਪਣੇ ਤਾਂ ਦੇਸੀ ਬੰਦਿਆਂ ਦੇ ਉਹਨਾਂ ਨੇ ਲੀੜੇ ਲਾਉਣੇ ਹੁੰਦੇ ਆ।
ਹਾਂ ਹਾਂ ਕਰਕੇ ਆਈ ਜੀ।
ਹਾਂ
ਤੇ ਕਹਿੰਦੇ ਆਹ ਲੈ ਤਾਇਆ ਪੌਪਕੌਰਨ ਹੋ ਤੇ ਹੋਰ
ਹਾਂ, ਅੱਛਾ, ਨਾਂ ਹੀ ਬਦਲਿਆ ਗਿਆ। ਆ ਗਿਆ ਈਦ ਦਾ ਚੰਨਾ, ਤੜਕੇ ਦਾ ਕਿੱਧਰ ਨਿਕਲਿਆ ਸੀ?
ਉਹ ਕਿਹਾ ਰਾਮਿਆ, ਮੈਂ ਸ਼ਰਾ ਅੱਜ ਐਤਵਾਰ ਸੀਗਾ।
ਆ ਸੀ ਤਾਂ ਐਤਵਾਰ ਤੇ ਅੱਜ ਰੱਬ ਨੂੰ ਨਹੀਂ ਨਾ ਐਤਵਾਰ, ਗਰਮੀ ਉਹਨੂੰ ਹੀ ਆ।
ਹਾਂ ਉਹ ਜਵਾਕ ਜਵਾਕ ਪਤਾ ਕੀ ਆਂਦੇ, ਕਹਿੰਦੇ ਆ ਕਿ ਬਾਪੂ ਸਾਡੇ ਨਾਲ ਚੱਲ ਲਗੇ ਆ, ਫਿਲਮ ਵੇਖਣ ਜਾਂਦੇ ਆ ਫਿਲਮ।
ਹਾਂ,
ਉਹ ਰਾਮਿਆ ਬਠਿੰਡੇ ਨੀ ਬਠਿੰਡੇ ਉਹ ਝੀ ਝੀਲਾਂ ਕੋਲੇ ਬਾਹਲੀ ਵੱਡੀ ਬਿਲਡਿੰਗ ਆ।
ਅੱਛਾ, ਤੂੰ ਫਿਲਮਾਂ ਵੇਂਹਦਾ ਫਿਰਦਾ। ਉਹ ਬਠਿੰਡੇ ਉੱਚੀ ਬਿਲਡਿੰਗ ਜੀ ਆ, ਉਹ ਬਾਹਲੀ ਵੱਡੀ ਬਿਲਡਿੰਗ ਜੀ। ਹਾਂ ਹਾਂ
ਮਾਰਿਆ ਪੁੱਤਾ ਉੱਥੇ ਨਾ, ਮੈਂ ਅੱਜ ਟੈਲੀਵਿਜ਼ਨ ਵੇਖਿਆ, ਟਰੱਕ ਜਿੱਡਾ ਟੈਲੀਵਿਜ਼ਨ।
ਹਾਂ, ਉਹ ਤੇਰਾ ਭਲਾ ਹੋਇਆ ਏਡਾ,
ਹਾਂ ਤੇ ਮਾਰਿਆ ਪੁੱਤਾ ਉੱਥੇ ਮੈਨੂੰ ਤਾਂ ਮੈਨੂੰ ਤਾਂ ਕਹਿੰਦੇ ਓਏ ਕਹਿ ਨੂੰ ਉਹ ਕੀ ਆਂਦੇ ਹੁੰਦੇ ਆ, ਅੱਧਾ ਟਾਈਮ ਹੋ ਗਿਆ, ਅੱਧਾ ਟਾਈਮ ਹੀ ਹੁੰਦਾ ਨਾ।
ਫੇਰ ਤੈਨੂੰ ਕਿੱਥੇ ਆ ਗਰਮੀ ਯਾਦ ਆਉਣੀ ਆ? ਹਾਂ ਹਾਂ, ਆਹੋ, ਹਾਫ ਟਾਈਮ।
ਹਾਂ ਬਾਹਰ ਮੂਤ ਮਾਤ ਕਰਨ ਆਉਂਦੇ ਆ, ਪਿਸ਼ਾਬ ਪਸ਼ੂਬ ਕਰਨ।
ਹਾਂ
ਤੇ ਉਦੋਂ ਕਹਿੰਦੇ ਆ ਕਿ ਬਾਪੂ ਸਾਨੂੰ ਆਹ ਛੱਲੀਆਂ ਦਵਾ ਦੇ, ਛੱਲੀਆਂ ਕੁਛ ਖਾਣਾ।
ਹਾਂ
ਮੈਂ ਕਿਹਾ ਚੱਲ ਛੱਲੀਆਂ ਖਾ ਲਓ, ਆਹ ਖੜੀਆਂ ਆਪਣੇ ਖੇਤਾਂ 'ਚ।
ਹਾਂ, ਆਹੋ, ਆਪਣੇ ਤਾਂ ਵਾਧੂ ਆ।
ਹਾਂ ਤੇ ਸ਼ੇਰਾ ਉਹਨੇ ਛੱਲੀ ਕਿਹੜੀ ਸੀ ਉੱਥੇ, ਉੱਥੇ ਤਾਂ ਉਹਨੇ ਦਾਣੇ ਛੱਲੀ ਦੇ ਕੱਢੇ ਮੁੱਠੀ ਕ, ਤੇ ਉਹ ਕਰਕੇ ਆਈ ਜੀ।
ਹਾਂ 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 ਹਾਂ
ਤੇ ਕਹਿੰਦੇ ਆਹ ਲੈ ਤਾਇਆ ਪੌਪਕੌਰਨ ਹੋ ਤੇ ਹੋਰ ਸੌ ਰੁਪਏ ਦੇ ਸੌ ਗ੍ਰਾਮ।
ਹਾਂ, ਅੱਛਾ, ਨਾਂ ਹੀ ਬਦਲਿਆ ਗਿਆ। ਹਾਂ, ਅੱਛਾ ਯਾਰ, ਆ ਆਪਣੀਆਂ ਹੀ ਛੱਲੀਆਂ ਤੇ ਆਪਾਂ ਨੂੰ ਮੜੀ ਜਾਂਦੇ ਆ।
ਹੋਰ ਤਾਇਆ ਤਾਇਆ ਦਾ ਕਰਤਾ ਜਮਾ ਖੁੰਗਲ ਜਵਾਕਾਂ ਨੇ।
ਹਾਂ
ਉੱਥੇ ਗੱਲ ਸੁਣ, ਸੌ ਸੌ ਗ੍ਰਾਮ ਲੈ ਕੇ ਛੇ ਸੱਤੇ ਜਾਣੇ ਇਹਦਾ ਭਰਾਵਾ ਚੜ ਗਏ ਪੌੜੀਆਂ।
ਹਾਂ, ਅੱਛਾ। ਓਏ ਉਹ ਬਈ ਗੱਲ ਆਇਆ ਨਾ, ਉੱਥੇ ਅੰਦਰ ਕੋਈ ਹੋਰ ਚੀਜ਼ ਲਿਜਾਣ ਵੀ ਨਹੀਂ ਦਿੰਦੇ ਆਪਦੀ ਚੀਜ਼ ਤੋਂ ਬਿਨਾ।
ਓਏ ਯਾਰ ਮੈਨੂੰ ਪਤਾ ਨਹੀਂ ਕੀ ਲਿਆਣ ਦਿੰਦੇ ਆ।
ਹਾਂ
ਨਾਲ ਉਹਦੇ ਗ੍ਰੀਨ ਹਾਊਸ ਵੱਜਦਾ, ਗ੍ਰੀਨ ਕੀ ਸਿਟੀ ਵੱਜਦਾ ਕਿ ਕੀ ਆ ਉਹ।
ਹਾਂ
ਉੱਥੇ ਭਰਾਵਾ ਕਹਿੰਦੇ ਰੋਟੀ ਖਾਣੀ ਆ, ਆਹੀ ਤੰਦੂਰ ਵਾਲੀਆਂ ਰੋਟੀਆਂ ਜਿਹੜੀਆਂ ਘਰੇ ਜੰਮਦੀਆਂ ਫਿਰਦੀਆਂ।
ਹਾਂ, ਅੱਛਾ,
ਤੇ ਇਹੀ ਉੱਥੋਂ ਗਾਂਹ ਆ ਗਏ, ਚੱਲ ਕਹਿੰਦੇ ਮਹਿੰਗਾ ਗਾਂਹ ਸਸਤਾ ਹੋ।
ਹਾਂ
ਅਸੀਂ ਇੱਕ ਢਾਬੇ ਤੇ ਬਹਿ ਗਏ, ਉਥੇ ਉਹੀ ਤੰਦੂਰ ਦੀਆਂ ਰੋਟੀਆਂ ਦੋ ਹਜ਼ਾਰ ਚ ਪੈ ਗਈਆਂ ਸ਼ਰਾ।
ਹਾਂ, ਅੱਛਾ ਯਾਰ, ਹਾਂ
ਹਾਂ ਆਹ ਛੱਲੀ ਆਹ ਛੱਲੀ ਆ ਕੇ ਉਹਨੇ ਮੈਂ ਪੁੱਛਿਆ ਨਹਿਰਾਂ ਤੇ, ਇਹ ਪੰਜਾਹ ਰੁਪਈਆਂ ਦੀ।
ਹਾਂ, ਤੇਰਾ ਭਲਾ ਹੋ ਜੇ।
ਇੱਥੇ ਕੋਈ ਇਹਨੂੰ ਗੱਲ ਸੁਣ ਦਸ ਰੁਪਈਆਂ ਦੀ ਨਹੀਂ ਪੁੱਛਦਾ।
ਹਾਂ,
ਕਿਸਾਨ ਦੇ ਪੱਲੇ ਰਾਮਿਆ ਡੱਕਾ ਨਹੀਂ ਪੈਂਦਾ।
ਇਹ ਤਾਂ ਗੱਲ ਹੈਗੀ ਆ ਬਈ।
ਹਾਂ ਕਿਸਾਨ ਤਾਂ ਕੱਲਾ ਕਿਸਾਨੀ ਰਹਿ ਗਿਆ ਕਿਸਾਨ।
ਹਾਂ ਹਾਂ, ਆਇਆ ਮਹਿੰਗਾਈ ਵੀ ਬਹੁਤ ਆ ਨਾ।
ਉਹ ਮਹਿੰਗਾਈ ਤਾਂ ਰਾਮਿਆ ਏ ਹੈ, ਆਪਣੇ ਜ਼ਿਮੀਂਦਾਰਾਂ ਦੇ ਖੇਤ ਚ ਛੱਲੀ, ਵਪਾਰੀਆਂ ਕੋਲੇ ਕੱਲੀ ਹੈ।
ਹਾਂ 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 ਹਾਂ,
ਤੇ ਜਦੋਂ ਗੱਲ ਸੁਣ ਲਾ ਮੇਰੀ,
ਪੈ ਜਾਂਦੀ ਆ ਇਹ ਪੈਕਟ 'ਚ, ਉਦੋਂ ਕਹਿ ਦਿੰਦੇ ਨੇ ਪੌਪ ਕੌਣ ਆਖੇ।
ਹਾਂ ਉਹ ਕਸ਼ ਜਦੋਂ ਵੱਜਦੀ ਆ ਕਹਿੰਦੇ ਹੁੰਦੇ ਆ ਗਾਹਕਾਂ ਕੋਲੇ ਜਾਵੜੀਆਂ, ਗਾਹਕਾਂ ਕੋਲੇ ਆਪਣੇ ਅੱਗਿਆਂ ਕੋਲੇ।
ਹਾਂ ਹਾਂ,
ਉਦੋਂ ਇਹ ਪ੍ਰੋਪ ਕੌਣ ਬਣ ਜਾਂਦੇ ਆ, ਪ੍ਰੋਪ ਕੌਣ।
ਓਏ ਉਹੀ ਤਾਂ ਗੱਲ ਐ, ਇਹਦੇ ਰੂਪ ਹੀ ਬਾਹਲੇ ਆ ਡੁੱਬੜੀ ਦੇ ਇਹਦੇ ਵੀ।
ਹਾਂ ਹਾਂ, ਤੇ ਇੱਥੇ ਲੈ ਆਪਣੇ ਖੇਤ 'ਚ ਖੜੀ ਐ, ਇਹਦੀ ਕੋਈ ਦਸ ਰੁਪਏ ਕੀਮਤ ਨਹੀਂ ਲਾਉਂਦਾ ਹੈ।
ਹਾਂ ਹਾਂ, ਸਹੀ ਗੱਲ ਐ, ਨਹੀਂ ਲਾਉਂਦਾ।
ਇਹ ਜਦੋਂ ਵਪਾਰੀ ਦੇ ਹੱਥ 'ਚ ਆ ਗਈ ਸ਼ਰਾ, ਉਹੀ ਚੀਜ਼ ਸਿਉਣਾ ਆ।
ਹਾਂ, ਸਿਉਣਾ ਬਣ ਜਾਂਦੇ ਆ, ਸਿਉਣਾ ਬਣ ਜਾਂਦੇ।
ਕੱਦੂ ਪਏ ਐ, ਕੱਲ ਗਏ ਸੀ, ਕਿਸੇ ਨੇ ਚਾਲੀ ਨਹੀਂ ਲਈ।
ਹਾਂ ਹਾਂ, ਅੱਛਾ,
ਅੱਜ ਮੈਂ ਨਹਿਰ ਤੇ ਉਦੋਂ ਗਿਆ, ਨਹਿਰ ਤੇ ਜਵਾਕਾਂ ਦੇ ਅੱਗੇ, ਬਾਪੂ ਆਪਾਂ ਕੱਦੂਆਂ ਦਾ ਰੇਟ ਪੁੱਛ ਲਈਏ, ਆਪਣੇ ਕੱਦੂ ਵਾਲੇ ਐ।
ਹਾਂ ਹਾਂ ਹਾਂ,
ਜਦੋਂ ਪੁੱਛਿਆ ਤੀਹ ਰੁਪਏ, ਬੱਤੀ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਅਖੀਰ ਚਾਲੀ।
ਅੱਛਾ,
ਹਾਂ, ਆਪਣੀ ਚੀਜ਼ ਤਾਂ ਰਾਮਿਆ ਡੱਕਾ ਮੁੱਲ ਨਹੀਂ, ਦੂਜੇ ਬੰਦੇ ਦੇ ਹੱਥ 'ਚ ਹੈ।
ਹਾਂ, ਠੀਕ ਆ। ਯਾਰੀ ਨਾ ਤਾਇਆ, ਤੈਨੂੰ ਮੈਂ ਜੇ ਇੱਥੇ ਛੱਲੀ ਭੁੰਨ ਕੇ ਫੜਾ ਦਿਆਂ ਤਾਂ ਤੂੰ ਖਾਂਦਾ ਨਹੀਂਗਾ, ਤੇ ਅੱਜ ਇਹੀ ਛੱਲੀ ਦੇ ਪੌਪਕੌਰਨ ਖਾ ਕੇ ਨਾ ਉੱਥੇ ਲਾ ਭਾਰਾ ਹੋਇਆ ਫਿਰਦਾ। ਲੈ ਦੱਸ।
ਓ ਰਾਮਿਆ, ਓਏ ਆਪਾਂ ਤਾਂ ਭੁੱਜਦੀ ਵੀ ਨਹੀਂ ਉਵੇਂ।
ਹੈਂ? ਹਾਂ,
ਉਹ ਮੈਨੂੰ ਕਹਿੰਦੇ ਤਾਇਆ ਸਟੀਮ ਕੀਤੀ ਵੀ ਐ।
ਲੈ,
ਮਹਾ ਸ਼ੇਰਾ ਸਾਡੇ ਕੋਲੇ ਸਟੀਮ ਸਟੂਮ ਦਾ ਪਤਾ ਨਹੀਂ, ਸਾਨੂੰ ਐ ਜ਼ਰੂਰ ਪਤਾ ਹੈ।
ਹਾਂ, ਉਹ ਸਟੀਮੂ ਕਿਹੜੇ ਹੁੰਦੇ ਆ, ਉਹ ਵਾਲੀ ਵੀ ਆ ਪਾਣੀ ਚ ਲੈ।
ਓਏ ਮੇਰੀ ਗੱਲ ਤਾਂ ਸੁਣ ਲਾ, ਉਹ ਕਹਿੰਦੇ ਤਾਇਆ ਸਟੀਮ ਕੀਤੀ ਵੀ ਆ ਇਹ।
ਹਾਂ, ਲੈ ਓਏ ਆਪਾਂ ਨੂੰ ਪੁੱਠੇ ਸਿੱਧੇ, ਮੇਰੀ ਗੱਲ ਸੁਣ।
ਤੇ ਮੈਂ ਗੱਲ, ਓਏ ਮੇਰੀ ਗੱਲ ਤਾਂ ਸੁਣ ਲੈ, ਮੈਂ ਗੱਲ ਸੁਣ ਲੈ ਮੇਰੀ, ਉਹ ਸਟੀਮ ਕਾਰ ਦੀ ਗੱਲ ਕਰੀ ਜਾਵਾਂ।
ਹਾਂ ਸੁਣਾ।
ਮੈਂ ਕਿਹਾ ਹਾਂ ਕਾਰ ਵੀ ਸਟੀਮ ਹੁੰਦੀ ਹੈ।
ਓਏ ਭਰਾਵਾ, ਆਪਾਂ ਨੂੰ ਇਹ ਐਂ ਉਲਝਾ ਲੈਂਦੇ ਆ ਪੁੱਠੇ ਸਿੱਧੇ ਨਾਂ ਲੈ ਕੇ ਹੀ।
ਹਾਂ ਓਏ ਮਾਰ, ਹਾਂ ਆ ਮੈਨੂੰ ਕਹੀ ਗਿਆ ਕਿ ਤਾਇਆ ਪ੍ਰੋਪ ਕਰਾਉਣਾ, ਪ੍ਰੋਪ ਕਰਾਉਣਾ।
ਆ ਹੁੰਦੇ ਤਾਂ ਮੱਕੀ ਦੇ ਦਾਣੇ ਹੀ ਆ, ਪੌਪਕੌਰਨ ਕਹਿ ਕੇ ਉਲਝਾ ਲਿਆ ਤੈਨੂੰ। ਆਹੋ, ਤੇ ਹੁੰਦੀ ਉਹ ਛੱਲੀ ਪਾਣੀ ਚ ਵਾਲੀ ਵੀ ਆ, ਉਹ ਤੈਨੂੰ ਕਹਿੰਦੇ ਸਟੀਮ ਦਿੱਤੀ ਵੀ ਆ।
ਹਾਂ ਹਾਂ, ਮੈਂ ਤਾਂ ਕਿ ਮੈਂ ਤਾਂ ਪਹਿਲਾਂ ਜੋ ਹੁੰਦੀ ਸੀ ਨਾ ਸਾਡੇ ਵੇਲੇ ਸਟੀਮ ਗੱਡੀਆਂ, ਮੈਂ ਤਾਂ ਕਿਤੇ ਉਹ ਸਟੀਮ ਹੋਈ ਵੀ ਆ।
ਲੈ ਦੱਸ, ਤੂੰ ਸਟੀਮ ਗੱਡੀ ਖਿੱਚੀ ਫਿਰਿਆ। ਆਹ ਆ ਓਏ ਯਾਰ, ਉਹਦਾ ਬਸ ਭਰਾਵਾ ਹੁਣ ਨਾ ਉਹ ਕਿਸੇ ਹਿਸਾਬ ਨਾਲ ਹੋਇਆ, ਆਪਣੇ ਤਾਂ ਦੇਸੀ ਬੰਦਿਆਂ ਦੇ ਉਹਨਾਂ ਨੇ ਲੀੜੇ ਲਾਉਣੇ ਹੁੰਦੇ ਆ।
ਹਾਂ ਇਹ ਰਾਮਿਆ, ਹਾਂ ਹਾਂ ਰਾਮਿਆ, ਤੈਨੂੰ ਮੈਂ ਗੱਲ ਦੱਸਾਂ ਸਿਰਾ, ਤੂੰ ਕੰਮ ਕੀਤਾ ਬਹੁਤ ਅੱਜ ਹੈ।
ਹੈ, ਚਲ ਐ ਕਰ। ਹਾਂ ਹਾਂ,
ਐਤਵਾਰ ਆ, ਤੈਨੂੰ ਅੱਜ ਮੈਂ ਛੁੱਟੀ ਕਰਦਾ ਘੰਟਾ ਪਹਿਲਾਂ, ਤੇ ਜਾ ਕੇ ਠੰਡਾ ਤੱਤਾ ਪੀ ਲਾ, ਤੇ ਮੇਰੇ ਨੂੰ ਐਵੇਂ ਪ੍ਰੋਪ ਕਰੋਨਾ ਚ ਨਾ ਉਲਝ ਜੀ ਹੈ।
ਠੀਕ ਆ, ਠੀਕ ਆ, ਠੀਕ ਆ, ਚੰਗਾ ਫਿਰ। ਆਹੋ,
ਗੋਲੀ ਵਾਲਾ ਵੱਤਾ ਪੀ ਲਈ ਜਾ ਕੇ, ਨਾਲੇ ਗੂੰਦ ਕਚੀਰਾ ਖਾਇਆ ਕਰ ਸਿਰਾ, ਠੰਡਾ ਹੁੰਦਾ।
ਚੰਗਾ, ਠੀਕ ਆ।
ਹਾਂ, ਮਿਹਦੇ 'ਚ ਠੰਡ ਪਵੇ। ਸਹੁਰਿਆ ਤੂੰ ਤਾਂ ਐਵੇਂ ਵਾਲਾ ਮਾਰੀ ਜਾਂਦਾ ਤਾਏ ਤੇ ਗੁੱਸੇ ਤਾਏ ਤੇ, ਤੈਨੂੰ ਜਵਾਕਾਂ ਨੂੰ ਪਾਲਿਆ ਸਹੁਰਿਆ।
ਉਹ ਹੋਣਾ ਨਹੀਂ ਤੜਕੇ ਦਾ, ਮੈਂ ਗਰਮੀ ਚ ਕੱਲਾ ਸੀਗਾ, ਤੂੰ ਤਾਂ ਪੌਪਕੌਰਨ ਖਾ ਕੇ ਮੁੜਿਆ ਆਪ।